Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਰ ਆਈ ਆਰ ਤੇ ਬਲੈਕ ਐਸਟਰਾਲੋਪ ਦੇਸੀ ਚੂਚਾ ਆਪਣੇ ਕੋਲੇ ਜਿੰਨੀ ਵੀ ਲੋੜ ਹੈ, ਵੱਧ ਤੋਂ ਵੱਧ ਸਾਡੇ ਕੋਲੇ ਸੰਪ ਹਾਜ਼ਰ ਹੈ ਜੀ। ਜਿੰਨਾ ਵੀ ਵੀਰਾਂ ਨੇ ਬੁਕਿੰਗ ਕਰਾਉਣੀ ਹੈ, ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਤੇ ਬੁਕਿੰਗ ਕਰਾ ਲਓ। ਬਾਕੀ ਗੱਲ ਇਹ ਹੈ ਜੀ, ਚੂਚੇ ਨੂੰ ਨਮਕ ਵਾਲਾ ਪਾਣੀ ਜ਼ਰੂਰ ਦੇਣਾ ਜੀ। ਆਹ ਦਿਨਾਂ ਦੇ ਵਿੱਚ ਗਰਮੀ ਜ਼ਿਆਦਾ ਹੈ, ਹੌਂਕਦੇ ਨੇ ਜਦੋਂ, ਤਾਂ ਦੋ ਤਿੰਨ ਚਮਚੇ ਸੌ ਚੂਚੇ ਨੂੰ ਪਾਣੀ ਦਸ ਲੀਟਰ ਪਾਣੀ 'ਚ ਪਾ ਕੇ ਪਿਲਾਓ ਅਤੇ ਬਾਕੀ ਨਮਕ ਦਿਓ ਅਤੇ ਲੱਸੀ ਵਗੈਰਾ ਦੇ ਸਕਦੇ ਹੋ ਤਾਂ ਬਹੁਤ ਹੀ ਵਧੀਆ ਗੱਲ ਹੈ। ਦੁਪਹਿਰ ਵੇਲੇ ਲੱਸੀ ਦਿਓ ਇਹਨਾਂ ਨੂੰ, ਜਾਂ ਕੱਚੀ ਲੱਸੀ ਦੁੱਧ ਦੀ ਕਰਕੇ ਦੇ ਸਕਦੇ ਹੋ ਜੀ। ਇਹ ਜ਼ਰੂਰੀ ਨੇ ਇਹ ਗੱਲਾਂ ਅਤੇ ਇਹ ਕਰਨਾ ਜ਼ਰੂਰੀ ਹੈ ਜੀ। ਕੱਚੀ ਲੱਸੀ ਦਿਓ ਇਹਨਾਂ ਨੂੰ ਪੀਣ ਲਈ, ਨਮਕ ਨਹੀਂ ਪਾਉਣਾ, ਇਕੱਲੀ ਕੱਚੀ ਲੱਸੀ ਜਿਵੇਂ ਦੁੱਧ ਦੀ ਬਣਾਉਂਦੇ ਹੁੰਦੇ ਆਪਾਂ, ਉਹ ਪਾ ਕੇ ਦੇ ਸਕਦੇ ਹੋ ਅਤੇ ਐਲੋਵੀਰਾ ਵਗੈਰਾ ਦੇ ਸਕਦੇ ਹੋ, ਗਰੋਥ ਹੋ ਜਾਂਦੀ ਹੈ। ਵੈਸੇ ਜ਼ਿਆਦਾ ਗਰੋਥ ਦੀ ਲੋੜ ਨਹੀਂ ਹੁੰਦੀ, ਹਲਕੀ ਮੁਰਗੀ ਆਂਡਾ ਵੱਧ ਦਿੰਦੀ ਹੈ ਜੀ। ਦੇਖ ਸਕਦੇ ਹੋ ਵਧੀਆ ਚੂਚਾ ਆਪਣਾ, ਠੀਕ ਹੈ ਜੀ। ਅਤੇ ਜਿਨ੍ਹਾਂ ਨੇ ਵੀ ਚੂਚਾ ਲੈਣਾ ਹੈ, ਬੁਕਿੰਗ ਕਰਾ ਲਓ। ਅਤੇ ਬਾਕੀ ਫੀਡ ਦੁਪਹਿਰ ਵੇਲੇ ਨਹੀਂ ਪਾਉਣੀ ਆਪਾਂ ਚੂਚੇ ਨੂੰ, ਠੀਕ ਹੈ ਨਾ। ਦੁਪਹਿਰ ਵੇਲੇ ਫੀਡ ਪਾਉਣੀ ਨੁਕਸਾਨ ਕਰਦੀ ਹੈ। ਦੁਪਹਿਰ ਵੇਲੇ ਫੀਡ ਬੰਦ ਕਰਨੀ ਹੈ, ਸ਼ਾਮ ਨੂੰ ਫੀਡ ਪਾਉਣੀ ਹੈ ਜੀ। ਸ਼ਾਮ ਨੂੰ ਪੰਜ ਵਜੇ, ਛੇ ਵਜੇ, ਠੀਕ ਹੈ ਜੀ। ਪੰਜ ਵਜੇ ਤੋਂ ਬਾਅਦ ਸਵੇਰੇ ਨੌ ਵਜੇ ਦਾ, ਸਾਢੇ ਨੌ ਵਜੇ ਤੱਕ। ਬਾਕੀ ਜਿੱਦਣ ਠੰਡਾ ਮੌਸਮ ਹੋਵੇ ਉੱਦਣ ਪਾ ਸਕਦੇ ਹੋ, ਜਿਵੇਂ ਬੱਦਲਵਾਈ ਹੁੰਦੀ ਹੈ ਉਦੋਂ ਪਾ ਸਕਦੇ ਹੋ, ਠੀਕ ਹੈ ਜੀ। ਮੌਸਮ ਜਿਵੇਂ ਬਾਰਿਸ਼ ਦੇ ਆ ਰਹੇ ਨੇ, ਚੂਚੇ ਨੂੰ ਬਚਾ ਕੇ ਰੱਖੋ, ਠੀਕ ਹੈ ਜੀ। ਅਤੇ ਇਹਨਾਂ ਗੱਲਾਂ ਦਾ ਬਹੁਤ ਹੀ ਧਿਆਨ ਰੱਖਣ ਯੋਗ ਗੱਲਾਂ ਨੇ। ਜਿਵੇਂ ਤੁਹਾਨੂੰ ਦੱਸਿਆ ਵੀ ਖੱਟੀ ਲੱਸੀ ਦੇ ਵਿੱਚ ਰੋਟੀਆਂ ਚੂਰ ਕੇ ਪਾ ਸਕਦੇ ਹੋ ਤੁਸੀਂ ਗਰੋਥ ਲਈ। ਖੱਟੀ ਲੱਸੀ ਦੇ ਵਿੱਚ ਰੋਟੀ ਚੂਰ ਕੇ ਪਾ ਦਿਓ, ਜਿਵੇਂ ਦੋ ਲੀਟਰ ਲੱਸੀ ਹੋਵੇ, ਦਸ ਪੰਦਰਾਂ ਉਹ 'ਚ ਰੋਟੀਆਂ ਹੋਣ ਚੂਰ ਕੇ ਉਹ ਤੁਸੀਂ ਖਿਲਾਓ ਚੂਚਿਆਂ ਨੂੰ, ਠੀਕ ਹੈ ਨਾ। ਦੋ ਸੌ ਚੂਚੇ ਨੂੰ ਪਾ ਦਿਓ, ਬ ਜ਼ਿਆਦਾ ਨੇ ਤਾਂ ਜ਼ਿਆਦਾ ਵਧਾ ਲਓ। ਜਿੰਨੀ ਵੀ ਇਹ ਤਰ੍ਹਾਂ ਦੀਆਂ ਚੀਜ਼ਾਂ ਪਾਓਗੇ, ਚੂਚੇ ਦੀ ਗਰੋਥ ਵੀ ਵਧੀਆ ਹੋਊਗੀ ਅਤੇ ਤੰਦਰੁਸਤ ਵੀ ਰਹੂਗਾ ਜੀ। ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਅਤੇ ਬਾਕੀ ਗਰਮੀ ਤੋਂ ਬਚਾ ਕੇ ਰੱਖੋ ਜੀ। Grewal poultry king YouTube channel 'ਤੇ ਤੁਹਾਡਾ ਸਵਾਗਤ ਹੈ ਅਤੇ ਬਾਕੀ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ ਜਿਹੜੇ ਵੀਰ ਦੇਖਦੇ ਹੋ। ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਜਾਣਕਾਰੀ ਵਾਲੀਆਂ। ਅਤੇ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ, ਠੀਕ ਹੈ ਜੀ। ਹੇੜੀ ਕੇ ਪਿੰਡ ਹੈ ਮੇਰਾ, ਗਰੇਵਾਲ ਸੰਦੀਪ ਸਿੰਘ, ਹੇੜੀ ਕੇ ਨੇੜੇ ਸ਼ੇਰਪੁਰ ਥਾਣਾ, ਹੇੜੀ ਕੇ ਹਾਹੇ ਨਾਲ, ਠੀਕ ਹੈ ਜੀ। ਅਲਾਲ ਮੂਲਵਾਲ ਪਿੰਡ।